ਲੰਘ ਉੱਥੇ ਉਤਰ ਗਿਆ ਮੇਰਾ ਸਾਲਾ।
ਕਿਹੜਾ ਉਤਰ ਗਿਆ?
ਉਹ ਜਿਹਨੇ ਟਿਕਟਾਂ ਇਕੱਠੀਆਂ।
ਹੈਲੋ, ਇੱਕ ਮਿੰਟ, ਇੱਕ ਮਿੰਟ ਖੜ ਜਾ। ਕਿੱਥੋਂ ਚਲਾਉਣੇ ਹੋ ਤੁਸੀਂ ਬੱਸ? ਤੇਰਾ ਨਾਮ ਕੀ ਹੈ? ਤੇਰਾ ਨਾਮ ਕੀ ਹੈ? ਰਾਜਾ ਵੜਿੰਗ ਤੇ ਕੇਜਰੀਵਾਲ ਜੀ, ਜੇ ਮੇਰੀ ਵੀਡੀਓ ਨੂੰ ਦੇਖੋਗੇ, ਜਿੱਥੇ ਤੱਕ ਇਹ ਵੀਡੀਓ ਜਾਊਗੀ, ਜਿੱਥੇ ਤੱਕ ਜਾਊਗੀ, ਉਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਅੱਜ ਜਿੰਨੀਆਂ ਵੀ ਸਵਾਰੀਆਂ ਉਤਰ ਰਹੀਆਂ ਨੇ, ਸਾਰੀਆਂ ਸਵਾਰੀਆਂ ਤੁਹਾਨੂੰ ਇੰਟਰਵਿਊ ਦਿਵਾਉਣੇ ਆ। ਇਹ ਦਿੱਲੀ ਤੋਂ ਇੱਕ ਮਾਫੀਆ ਬੱਸ ਚੱਲਦੀ ਆ ਰਾਤ ਨੂੰ, ਜਿਹੜੇ ਧੱਕੇ ਨਾਲ ਲੋਕਾਂ ਨੂੰ ਬਿਠਾਉਂਦੇ ਨੇ ਬੱਸ ਦੇ ਵਿੱਚ। ਕਿਸੇ ਤਰ੍ਹਾਂ ਦਾ ਇਹਨਾਂ ਦਾ ਕੋਈ ਕਿਰਾਇਆ ਨਹੀਂ, ਕੋਈ ਇਹਨਾਂ ਦਾ ਬੋਲਣ ਦਾ ਤਰੀਕਾ ਨਹੀਂ ਸਹੀ ਹੈਗਾ ਇਹਨਾਂ ਦਾ।
ਇਹਨਾਂ ਦੀ ਸਰ ਗੈਂਗ ਬਣੀ ਹੋਈ ਆ, 6-7 ਜਣੇ ਉੱਧਰ ਨੇ, ਕਹਿੰਦੇ ਨੇ ਕਿ 6-7 ਜਣੇ ਇੱਧਰ ਨੇ, ਬਿਠਾ ਕੇ ਉਸ ਟਾਈਮ ਜਦੋਂ ਬੈਠਦੇ ਆ ਏਸੀ ਚੱਲਦਾ, ਉਹਦੀ ਵੱਧ।
ਇੱਕ ਮਿੰਟ ਖੜ੍ਹ ਜਾਓ, ਸਾਰੀਆਂ ਸਵਾਰੀਆਂ ਤੁਹਾਨੂੰ ਮੈਂ ਇੰਟਰਵਿਊ ਦਿਵਾਉਣਾ।
ਹੋਏ ਨੇ ਇਹਨਾਂ ਨਾਲ।
ਸਾਰੇ ਚੋਰ ਇਕੱਠੇ ਹੋਏ ਹੋਏ ਨੇ ਸਾਡੇ ਪੇਜ ਤੋਂ। ਆ ਸਾਰੀ ਜਨਤਾ ਉਰੇ ਖੜੀ ਆ, ਜਾਈਓ ਨਾ। ਸਾਡੇ ਦੇਸ਼ ਦੇ ਮੰਤਰੀਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਦੇਸ਼ 'ਚ ਕੀ ਹੁੰਦਾ ਹੈ। ਠੀਕ ਹੈ, ਆ ਬੈਗ ਚੱਕ। ਇੱਕ ਮਿੰਟ, ਇੱਕ ਮਿੰਟ।
ਇਹਨਾਂ ਨੇ ਬੱਸ ਦੇ ਵਿੱਚ ਬੜਾ ਵੱਡਾ ਫਰਾਡ ਕਰਦੇ ਨੇ, ਨਾ ਇਹਨਾਂ ਦੀ ਚੈਕਿੰਗ ਹੁੰਦੀ ਬੱਸ ਦੇ ਵਿੱਚ। ਇਹ ਇੱਕ ਸਲੀਪਰ ਦੇ ਵਿੱਚ ਚਾਰ ਚਾਰ ਬੰਦੇ ਐਡਜਸਟ ਕਰਾਉਂਦੇ ਨੇ, ਕਿਰਾਇਆ ਵੀ ਲੈਂਦੇ ਨੇ ਪੰਜ ਪੰਜ
ਇੱਕ ਮਿੰਟ ਖੜ, ਡਰਾਮੇ ਨਾ ਕਰ, ਠੀਕ ਹੈ, ਬੈਠ ਆਰਾਮ ਨਾਲ, ਜ਼ਿਆਦਾ ਡਰਾਮੇ ਨਾ ਕਰ, ਸਮਝ ਗਿਆ?
ਇਹ ਕਿਰਾਇਆ ਲੈਂਦੇ ਨੇ 2700 ਤੋਂ ਲੈ ਕੇ ਤੁਹਾਡੇ ਕੋਲ
ਭਜਾ ਆ ਗੱਡੀ ਭਜਾਉਂਦਾ, ਆ ਗੱਡੀ ਭਜਾਉਂਦਾ। ਆ ਦੇਖੋ ਰਾਜਾ ਵੜਿੰਗ ਸਾਹਿਬ, ਰਾਜਾ ਵੜਿੰਗ ਸਾਹਿਬ, ਗਾਲ ਨਾ ਕੱਢ, ਗਾਲ ਨਾ ਕੱਢ। ਰਾਜਾ ਵੜਿੰਗ ਸਾਹਿਬ ਨੂੰ ਬੇਨਤੀ ਹੈ ਆ, ਸਾਡੀ ਬੇਨਤੀ ਹੈ।
ਰੋਕ ਰੋਕ ਰੋਕ।
ਇੱਕ ਮਿੰਟ ਖੜ ਜਾ।
ਰੋਕ, ਚੱਲ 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 ਚੱਲ, ਤੇਰੀ
ਆ ਗੱਡੀ ਭਜਾ ਕੇ ਲੈ ਕੇ ਚੱਲਿਆ ਜੀ ਸਾਨੂੰ। ਦੇਖੋ, ਪ੍ਰਸ਼ਾਸਨ ਨੂੰ ਬੇਨਤੀ ਹੈ ਸਾਡੀ, ਸਾਡੀ ਗੱਲ ਨਹੀਂ ਸੁਣ ਰਹੇ ਇਹ। ਸਾਰੀ ਰਾਤ ਦੇ ਸਾਰੀਆਂ ਸਵਾਰੀਆਂ ਪਰੇਸ਼ਾਨ ਹੋ ਰਹੀਆਂ ਨੇ, ਠੀਕ ਹੈ।
ਨੰਬਰ ਮੈਂਸ਼ਨ ਕੀਤੇ ਜਾਣ ਬੱਸਾਂ ਵਾਲਿਆਂ ਦੇ, ਜਿਹੜੇ ਇੰਨਾ ਫਰਾਡ ਕਰਦੇ ਨੇ ਲੋਕਾਂ
ਭਾਈ। ਤੁਹਾਡੇ ਕੋਲ ਟਿਕਟ ਦੇ ਉੱਪਰ ਨੰਬਰ ਹੈਗਾ?
ਬੱਸ ਦੇ ਨੰਬਰ ਸ਼ੋਅ ਕਰ ਦਿਓ ਭਾਈ।
ਨਹੀਂ, ਤੈਨੂੰ ਅਸੀਂ ਰਾਤ ਦੇ ਪੁੱਛ ਰਹੇ ਹਾਂ ਕਦ ਗੱਡੀ ਚਲਾਏਗਾ, ਕਿੱਥੇ ਰੋਕੇਗਾ। ਨਹੀਂ, 1 ਵਜੇ ਦੇ ਤੁਸੀਂ ਸਾਨੂੰ 9 ਵਜੇ ਦੇ ਬੱਸ 'ਚ ਬਿਠਾਈ ਬੈਠੇ ਹੋ। ਨਹੀਂ, ਤੁਹਾਡੇ ਨਾਲ ਗੱਲ ਕਰਾਂਗੇ ਅਸੀਂ। ਤੁਸੀਂ 9 ਵਜੇ ਦੇ ਸਾਨੂੰ ਬੱਸ
ਪਿਓ ਦੇ ਉੱਤੇ ਚਲਾ
ਨਹੀਂ ਨਹੀਂ, ਇਹ ਦੁਨੀਆ ਪਾਗਲ ਹੈ ਸਾਰੀ।
ਆ ਨਹੀਂ ਭਾਈ, ਦਫ਼ਤਰ ਗੱਲ ਕਰੋ।
ਵੀ ਤੁਸੀਂ ਕਾਹਦੇ ਵਾਸਤੇ ਉਹ ਕਰਦੇ ਹੋ, ਸਾਨੂੰ ਦੱਸੋ ਵੀ।
ਕਰੋ ਗੱਲ ਭਾਈ।
ਇਹਨਾਂ ਨੇ ਜੀ ਪੂਰੇ ਬੰਦੇ ਬਣਾਏ ਹੋਏ ਨੇ ਸਾਰੇ।
ਕਿਰਾਇਆ ਤੁਸੀਂ 800 ਰੁਪਇਆ ਲੈ ਰਹੇ ਹੋ ਲੋ।
ਇੱਕ ਇੱਕ
ਟਾਈਮ ਟੇਬਲ ਹੋਵੇ, ਕੋਈ ਗਲਤ ਕਰ ਰਹੇ ਹੋ ਤੁਸੀਂ ਬੱਸਾਂ ਦੇ ਵਿੱਚ, ਨਜਾਇਜ਼ ਨਾ ਨਾ ਕਰੋ ਲੋਕਾਂ ਨਾਲ।
ਕੀ ਹੋਇਆ ਜੀ? ਤੁਸੀਂ ਦੱਸੋ, ਖੁੱਲ ਕੇ ਦੱਸੋ ਤੁਸੀਂ।
ਖੁੱਲ ਕੇ ਇਹ ਹੈ ਕਿ ਭਾਜੀ, ਰਾਤ ਨੂੰ ਜਿੱਦਾਂ ਆਪਾਂ ਬੱਸ ਇਹਨਾਂ ਤੋਂ ਕਰਦੇ ਆ ਐਮਰਜੈਂਸੀ, ਚਲੋ ਠੀਕ ਹੈ, ਹਰੇਕ ਬੰਦੇ ਨੇ ਆਪਣੇ ਸ਼ਹਿਰ ਪਹੁੰਚਣਾ ਹੁੰਦਾ ਟਾਈਮ ਤੇ, ਕਿਸੇ ਨੂੰ ਕੰਮ ਹੁੰਦੇ ਸੌ ਫੈਮਲੀਆਂ ਦੇ ਵਿੱਚ ਵੀ ਮੈਟਰ ਹੁੰਦੇ ਨੇ, ਪਰ ਇਹ ਗਲਤ ਕਰ ਰਹੇ ਪਏ ਨੇ ਬੱਸ ਵਾਲੇ, ਜਿੱਦਾਂ ਵੀ ਆ ਧੱਕਾ ਕਰ ਰਹੇ ਪਏ ਨੇ।
ਹਾਂ ਹਾਂ ਹਾਂ।
ਕਹਿਣ ਦਾ ਮਤਲਬ ਇਹ ਹੈ ਕਿ
ਕਿੰਨੇ ਵਜੇ ਬੈਠੇ ਸੀਗੇ ਤੁਸੀਂ ਰਾਤ ਬੱਸ 'ਚ? ਕਿੰਨੇ ਵਜੇ ਬੈਠੇ ਸੀ?
ਚੈਕਿੰਗ ਹੋਣੀ ਚਾਹੀਦੀ ਹੈ। ਅਸੀਂ ਬੈਠੇ ਰਾਤੀ 11 ਵਜੇ ਬੈਠੇ ਆ, 12 ਵਜੇ ਚੱਲੂਗੀ, 1 ਵਜੇ ਚੱਲੂਗੀ, ਚਲੋ ਠੀਕ ਹੈ, ਚੱਲਣ ਦਾ ਕੋਈ ਟਾਈਮ ਨਹੀਂ, ਪਰ ਟਾਈਮ ਟੇਬਲ ਹੋਣਾ ਚਾਹੀਦਾ। ਕਿਰਾਇਆ ਬਹੁਤ ਲੈਂਦੇ ਨੇ, ਡਬਲ ਤੋਂ ਟ੍ਰਿਪਲ ਕਿਰਾਇਆ ਲੈਂਦੇ।
ਕਿੰਨਾ ਕਿਰਾਇਆ ਲੈਤਾ ਤੁਹਾਡੇ ਕੋਲੋਂ?
ਫਿਲਹਾਲ ਤਾਂ ਮੇਰੇ ਕੋਲ ਲਿੱਤਾ ਜੀ, ਪਹਿਲੇ ਤਾਂ 2700 ਚ ਗੱਲ ਹੋਈ, ਫਿਰ 1700 ਚ, ਉਸ ਤੋਂ ਬਾਅਦ ਮੁੱਕ ਮੁਕਾ ਕੇ 650 ਰੁਪਏ ਸਲੀਪਰ ਦਿੱਤਾ, ਉਹ
ਕੋਈ ਨਹੀਂ,
ਤੇ
ਵੀ ਸ਼ੇਅਰਿੰਗ ਦੇ ਵਿੱਚ।
ਕਿਸੇ ਨਾਲ ਕੋਈ ਕਿਸੇ ਦੀ ਪੁੱਛ ਨਹੀਂ ਹੈਗੀ।
ਤੁਹਾਡੇ ਕੋਲੋਂ ਕਿੰਨਾ ਕਿਰਾਇਆ ਲੈਤਾ ਵੀਰੇ ਇੱਕ ਬੰਦੇ ਦਾ?
ਸੀਟ ਸੂਟ ਦਾ
ਹੈ ਕਿਤਨਾ ਕਿਰਾਇਆ ਲਿਆ ਹੈ?
700 ਰੁਪਏ।
700 ਰੁਪਏ।
ਉੱਥੇ ਆ ਗਿਆ ਬੱਸ ਸਟੈਂਡ। ਹੈ ਗੱਡੀ ਪਿੱਛੇ ਮਾਰ ਇਹ ਤੇ ਦਾ ਵਿਚਾਰਾ ਡਰਾਈਵਰ, ਇਹਨੂੰ ਕੀ ਪਤਾ ਵਾ। ਖੈਰ ਆਹੋ, ਇਹਦੀ ਨਹੀਂ ਕੋਈ ਗਲਤੀ, ਇਹ ਡਰਾਈਵਰ ਬੰਦਾ, ਇਹਨੂੰ ਕੋਈ ਨਹੀਂ ਪਤਾ।
ਖੋਲੀ ਮੜੀ ਖੋਲੀ। ਪ੍ਰਸ਼ਾਸਨ ਅਧਿਕਾਰੀਆਂ ਨੂੰ ਮੇਰੀ ਬੇਨਤੀ ਹੈ ਕਿ ਦੇਖੋ ਸਰੇਆਮ ਧੱਕਾ ਚੱਲ ਰਿਹਾ ਇੱਥੇ। ਮੈਂ ਪੁਲਿਸ ਵਿਭਾਗ ਦੀ ਟੀਮ ਦਾ ਇੱਕ ਬੰਦਾ ਖੜਾ, ਉਹਨੂੰ ਲੈ ਕੇ ਜਾਣਾ ਚਾਹਣਾ, ਠੀਕ ਹੈ? ਸਾਡੇ ਪੰਜਾਬ ਪੁਲਿਸ ਦੇ ਭਾਈ, ਉਹ ਪੁਲਿਸ ਵਾਲਾ ਉਹਦੇ ਵਾਲਾ ਬੱਸ ਵਾਲਾ ਸ਼ਰੇਆਮ ਧੱਕਾ ਕਰ ਰਿਹਾ, ਦੇਖੋ ਸਵਾਰੀਆਂ ਨਾਲ। ਆਓ ਮੇਰੇ ਨਾਲ, ਆਓ ਮੜਾ ਮੇਰੇ ਨਾਲ ਆਓ, ਆਇਓ ਤੁਹਾਨੂੰ ਦੱਸਦੇ ਆ ਕਿੱਡਾ ਬੜਾ ਸਕੈਮ ਚੱਲ ਰਿਹਾ ਹੈ ਦਿੱਲੀ ਦੇ ਵਿੱਚ। ਧੱਕੇ ਨਾਲ ਸਵਾਰੀਆਂ ਬਿਠਾ ਕੇ, ਕੋਈ ਕਿਰਾਇਆ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ? ਧੱਕੇ ਨਾਲ ਸਵਾਰੀਆਂ ਬਿਠਾਉਂਦੇ ਨੇ, 10-20 ਉੱਥੇ ਬੰਦੇ ਛੱਡੇ ਹੋਏ ਨੇ ਇਹਨਾਂ ਦੇ, ਏਜੰਟ ਆਪਦੇ ਛੱਡੇ ਹੋਏ ਨੇ। ਸਾਰੀ ਦੁਨੀਆ ਨੂੰ ਇਹ ਹੈਰਾਨ ਕਰਦੇ ਨੇ, ਪਰੇਸ਼ਾਨ। ਆਇਓ ਤੁਹਾਨੂੰ ਦਿਖਾਉਣੇ ਆ, ਉਹ ਖੜਾ ਜੀ, ਉਹ ਦੇਖੋ, ਆਇਓ।
ਇਹਨੂੰ ਅੰਦਰ ਡੱਕੋਗੇ ਤੁਸੀਂ? ਇਹਨੂੰ ਅੰਦਰ ਆ ਖੋਲੋ ਗੱਡੀ।
ਆ ਦੇਖ ਯਾਰ, ਮੇਰੇ ਬੈਟ ਮਾਰੇ ਇਹਨੇ।
ਕੋਈ ਨਹੀਂ, ਤੂੰ ਮਾਰ ਮਾਰ ਮਾਰ। ਆ ਦੇਖੋ, ਆ ਦੇਖੋ, ਉੱਤੋਂ ਦੀ ਕੁੱਟ ਰਿਹਾ, ਉੱਤੋਂ ਦੀ ਕੁੱਟ ਰਿਹਾ ਸਵਾਰੀਆਂ ਨੂੰ।
ਆ ਦੇਖੋ ਜੀ ਬਾਈ ਜੀ ਮੈਨੂੰ ਆ ਬਾਈ ਜੀ ਦੇਖੋ ਮੈਨੂੰ ਕੁੱਟਿਆ, ਇੱਕ ਤਾਂ ਮੇਰੇ ਤੋਂ ਪੈਸੇ ਵੱਧ ਲੈਤੇ, ਉੱਪਰ ਦੀ ਮੇਰੇ ਨਾਲ ਬੈਟ ਮਾਰਿਆ।
ਉਹ ਦੇਖੋ, ਉੱਤੋਂ ਦੀ ਮਾਰਦਾ।
ਇਹਨਾਂ ਨਾਲ ਇੰਨੀ ਗਲਤ ਹੋਈ ਹੈ ਮੇਰੇ ਨਾਲ ਲੜਾਈ, ਮੇਰੇ ਬੈਟ ਮਾਰੇ ਜੀ ਇਹਨਾਂ ਨੇ।
ਸਵਾਰੀਆਂ ਨੂੰ ਪੁੱਛੋ, ਸਵਾਰੀਆਂ ਨੂੰ ਪੁੱਛੋ, ਸਵਾਰੀਆਂ ਨੂੰ ਪੁੱਛੋ।
ਦੇਖੋ ਜੀ, ਇਹਨੇ ਕਮਲੇ ਬੰਦੇ ਨੇ, ਇਹ ਕੰਪਲੇਨ ਹੋਈ ਆ।
ਜੋ ਗੱਲ ਆ ਉਹ ਖੜ ਕਰਕੇ ਕਰਾਂਗੇ।
ਸਾਰੀ ਲਾਈਵ ਚੱਲ ਰਹੀ ਹੈ, ਸਾਰੀ ਲਾਈਵ ਚੱਲ ਰਹੀ ਹੈ।
ਆ ਪੁੱਛੋ ਜੀ ਇਹਨਾਂ ਨੇ ਕਿੱਦਾਂ ਮੇਰੇ
ਕਿਸੇ ਦੇ ਕੋਈ ਚਪੇੜ ਨਹੀਂ ਮਾਰੀ।
ਜਿਹੜੀ ਗੱਲ ਕਰਨ ਵਾਲੀ ਆ,
ਸਾਰੀ ਲਾਈਵ ਚੱਲ ਰਹੀ ਹੈ।
ਚਪੇੜ ਮੈਨੇ ਮਾਰਿਆ, ਪੁੱਛੋ ਜੀ। ਐਡੀ ਗੁੰਡਾਗਰਦੀ ਕਰਦੇ ਆ ਇਹਨਾਂ ਨੂੰ।
ਕਿਸੇ ਨੇ ਨਹੀਂ ਮਾਰੀ ਚਪੇੜ, ਕਿਸੇ ਨੇ ਤੇਰੇ ਚਪੇੜ ਨਹੀਂ ਮਾਰੀ, ਕਿਸੇ ਨੇ ਤੇਰੇ ਚਪੇੜ ਨਹੀਂ ਮਾਰੀ। ਲਾਈਵ ਚੱਲ ਰਿਹਾ, ਇੱਧਰ ਦੇਖੋ, ਲਾਈਵ ਚੱਲ ਰਿਹਾ।
ਉਹ ਮੇਰੇ ਮਾਰਿਆ, ਮੇਰੇ ਨਾਲ ਬੈਟ ਮਾਰਿਆ ਜੀ ਇਹਨੇ ਮੇਰੇ।
ਝੂਠ ਨਾ ਬੋਲ, ਝੂਠ ਨਾ ਬੋਲ। ਗੁੰਡਾਗਰਦੀ ਕਰਦਾ ਆ ਰਿਹਾ ਤੂੰ, ਗੁੰਡਾਗਰਦੀ ਕਰਦੇ ਨੇ ਜੀ ਇਹ।
ਇਹ ਗੁੰਡਾਗਰਦੀ ਕਰਦੇ ਆਏ ਨੇ ਤੇਰਾ।
ਆ ਸਵਾਰੀਆਂ ਨੂੰ ਪੁੱਛੋ, ਸਵਾਰੀਆਂ ਨੂੰ ਪੁੱਛੋ।
ਧੱਕੇ ਨਾਲ ਨਹੀਂ ਬਿਠਾ ਸਕਦੇ ਤੁਸੀਂ। ਉਹ ਭਾਈ ਬਾਂਦਰ ਚਪੇੜ ਮਾਰਨਾ
ਧੱਕੇ ਨਾਲ ਉਹ ਕਹਿੰਦੇ ਮੇਰੇ ਚਪੇੜ ਮਾਰੇਗਾ ਮੈਨੂੰ।
ਓਏ ਓ ਭਾਈ, ਓ ਆਰਾਮ ਨਾਲ ਖੜ, ਧੱਕੇ ਨਾ ਮਾਰ।
ਹੁਣ ਦੇਖੋ ਮੈਨੂੰ ਦੇਖ ਕੇ ਉਹ ਕਹਿੰਦਾ ਜਿਹੜਾ ਮੇਰੇ ਬੈਟ ਮਾਰਿਆ।
ਜਾਓ ਤੁਸੀਂ ਜਾ ਰਿਹਾ ਹੁਣ ਤਾਂ।
ਆ ਦੇਖ ਇਹਨਾਂ ਨੇ ਮੇਰੇ ਬੈਟ ਮਾਰਿਆ ਜੀ ਮੇਰੇ।
ਸਵਾਰੀਆਂ ਨੂੰ ਪੁੱਛੋ। ਤੂੰ ਖੜ,
ਆ ਪੁੱਛੋ ਇਹਨਾਂ ਤੋਂ
ਮੈਂ ਇਸੇ ਕਰਕੇ ਤੁਸੀਂ ਨਾ ਚੜੋ।
ਸਾਹਮਣੇ
ਹੁਣ ਬੋਲ
ਤੂੰ ਚੁੱਪ ਕਰ, ਇੱਕ ਮਿੰਟ ਚੁੱਪ ਕਰ। ਆ ਰਾਜਾ ਵੜਿੰਗ, ਰਾਜਾ ਵੜਿੰਗ ਸਾਹਿਬ ਨੂੰ ਵੀਡੀਓ ਜਾ ਰਹੀ ਹੈ ਇਹ। ਮੇਰੀ ਗੱਲ, ਮੇਰੀ ਸਿਹਤ ਮੰਤਰੀ ਨੂੰ ਮੇਰੀ।
ਆ ਦੇਖੋ ਜੀ ਇਹਨਾਂ ਨੂੰ ਤੇ ਇਹਨਾਂ ਨੇ ਤੇਰੀ ਭੈਣ ਕਢਵਾਉਂ ਤੇਰੀ। ਦੇਖ
ਓ ਭਾਈ,
ਓਏ ਤੈਨੇ ਚੁੱਪ ਕਰਕੇ ਖੜਨਾ। ਰਾਜਾ ਵੜਿੰਗ ਸਾਹਿਬ ਨੂੰ ਵੀਡੀਓ ਜਾ ਰਹੀ ਹੈ ਇਹ, ਠੀਕ ਹੈ?
ਗਲਤ ਕਰ ਰਹੇ, ਫਰਾਡ ਕਰਨ ਫਰਾਡ ਨਾ ਕਰਨ, ਠੀਕ ਆ?
ਸ਼ਰੇਆਮ ਧੱਕਾ ਕਰ ਰਹੇ ਨੇ ਯਾਰ। ਚੀਜ਼ ਹੈਗੀ ਆ ਨਹੀਂ ਕੋਈ ਇਨਸਾਨੀਅਤ ਨਾਮ ਦੀ ਚੀਜ਼ ਹੈਗੀ ਆ?
ਫਰਾਡ ਨਾ ਕਰਨ ਬੰਦੇ ਜਿੱਦਾਂ ਮਰਜ਼ੀ। ਬਾਬੂ, ਇੱਕ ਮਿੰਟ, ਤੇਰੀ ਕੋਈ ਗਲਤੀ ਨਹੀਂ, ਤੈਨੂੰ ਤਾਂ ਕਹਿ ਨਹੀਂ ਰਹੇ ਪਏ।
ਉਹ ਤੈਨੂੰ ਨਹੀਂ ਕਹਿ ਰਿਹਾ ਉਹ।
ਤੈਨੂੰ ਨਹੀਂ, ਤੂੰ ਇੱਕ ਮਿੰਟ,
ਚਪੇੜ ਮਾਰਨਾ
ਤੇਰੇ ਕਿਹੜੇ ਚਪੇੜ?
ਤੂੰ ਡਰਾਈਵਰ, ਡਰਾਈਵਰ।
ਕਿਹਨੇ ਮਾਰੀ ਆ ਤੇਰੇ ਚਪੇੜ? ਤੈਨੇ ਮਾਰੀ ਆ ਚਪੇੜ ਉਹਨੇ? ਤੁਸੀਂ ਨਾਲ ਬੈਠੇ ਹੋ, ਦੱਸੋ ਦੱਸੋ।
ਤੁਸੀਂ ਧੱਕੇ ਨਾਲ ਸਵਾਰੀ ਬਿਠਾ ਸਕਦੇ ਸ਼੍ਰੀਮਾਨ ਜੀ, ਜਿਹੜਾ ਸਵਾਰੀ ਮਰਜ਼ੀ ਨਾਲ ਚੜ ਸਕਦੀ ਆ।
ਇਹਨਾਂ ਦੀ ਟੀਮ ਬਣਾਈ ਹੋਈ ਜੀ, ਕਹਿੰਦੇ ਨੇ ਕੁਛ ਕਰਦੇ ਨੇ ਕੁਛ।
ਇਹਦੇ ਨੰਬਰ ਯਾਰ, ਨੰਬਰ
ਹਾਂਜੀ ਹਾਂਜੀ, ਆਪਣੀ ਸਵਾਰੀ ਮਰਜ਼ੀ ਨਾਲ
ਗੱਲ ਯਾਰ, ਰਾਤ ਦੇ 9 ਵਜੇ ਦੇ ਬੈਠੇ ਅਸੀਂ ਬੱਸ ਦੇ ਵਿੱਚ, ਠੀਕ ਹੈ?
ਮੈਂਸ਼ਨ ਕਰਦੇ ਯਾਰ। ਇੱਕ ਮਿੰਟ, ਇੱਧਰ ਆ।
ਆ ਸਵਾਰੀਆਂ ਖੜੀਆਂ ਨੇ ਸਾਰੀਆਂ ਨਾਲ।
ਇਹਦਾ ਨੰਬਰ,
10 ਵਜੇ ਚੱਲੂ ਬੱਸ, 11 ਵਜੇ ਚੱਲੂ, 12 ਵਜੇ ਚੱਲੂ, 2 ਵਜੇ ਬੱਸ ਚੱਲੀ ਹੈ। ਹੁਣ ਸਵੇਰ ਦੇ ਦੇਖ ਲਓ 11 ਵੱਜ ਗਏ। ਆ ਸਵਾਰੀਆਂ ਨੂੰ ਪੁੱਛੋ, ਕਿਸੇ ਤੋਂ 500, ਕਿਸੇ ਤੋਂ 600, ਕਿਸੇ ਤੋਂ 1000, ਕਿਸੇ ਤੋਂ।
ਹਾਂਜੀ ਮਾਸੀ, ਇਹਦਾ ਨੰਬਰ ਮੈਂਸ਼ਨ ਕਰਦੇ ਯਾਰ ਇੱਕ ਵਾਰੀ ਬਸ। ਅੱਗੇ ਆ, ਅੱਗੇ ਆ, ਅੱਗੇ, ਅੱਗੇ ਆ।
ਏਰੀਆ ਹੁਣ ਸਾਡਾ ਆਇਆ, ਹੁਣ ਤੈਨੂੰ ਪਤਾ ਕਰਾਂਗੇ ਤੈਨੂੰ ਲੋਟ।
ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਤੂੰ ਚੁੱਪ ਕਰ ਜਾ, ਚੁੱਪ ਕਰ ਜਾ। ਤੂੰ ਮੈਨੂੰ ਸਮਝਾ, ਸਮਝਾ।
ਪਹਿਲਾਂ ਮੇਰਾ ਭਰਾ, ਤੁਸੀਂ ਭਾਈ ਦੇਖੋ ਦਿੱਲੀ, ਮੇਰੀ ਗੱਲ ਤਾਂ ਸੁਣੋ, ਦਿੱਲੀ ਤੋਂ ਟਿਕਟ ਕਟਾਈ ਹੈ ਤੁਸੀਂ, ਤੁਸੀਂ ਉੱਥੇ ਕਿਉਂ ਨਹੀਂ ਗੱਲ ਕੀਤੀ ਮੇਰਾ ਭਰਾ ਯਾਰ?
ਇੱਕ ਮਿੰਟ। ਹਾਂ, ਦਿੱਲੀ ਤੋਂ ਆਇਆ, ਠੀਕ। ਇੱਕ ਮਿੰਟ ਚੁੱਪ ਕਰ ਜਾ। ਪਹਿਲਾਂ ਗੱਲ ਸੁਣ ਮੇਰੀ।
ਓਏ, ਉੱਥੇ ਸੁਣਵਾਈ ਨਹੀਂ ਹੈਗੀ ਬਾਊ, ਉੱਥੇ ਵੀ ਨਹੀਂ ਸੁਣਵਾਈ ਹੈਗੀ ਯਾਰ।
ਇੱਕ ਮਿੰਟ ਵੀਰੇ, ਇੱਕ ਮਿੰਟ ਭਾਈ ਸਾਹਿਬ, ਉਹ ਸਾਡੀ ਉਰੇ ਨਹੀਂ।
ਬੱਸਾਂ ਵਾਲਿਆਂ ਦਾ ਤੁਸੀਂ ਕੀ ਸਮਝਦੇ?
ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ, ਉਹ ਸਾਡੀ ਉਰੇ ਨਹੀਂ ਗੱਲ ਸੁਣ ਰਹੇ, ਦਿੱਲੀ ਕੌਣ ਸੁਣੂਗਾ?
ਬੱਸਾਂ ਏਦਾਂ ਥੋੜੀ ਚੱਲਦੀਆਂ ਵਾ
ਅਸੀਂ ਪਾਗਲ ਆ ਯਾਰ?
ਉਹ ਤਾਂ ਵੀਰੇ ਹੁਣ ਤੁਸੀਂ ਆਪ ਉੱਥੇ ਜਾ ਕੇ ਗੱਲ ਕਰਨੀ ਸੀ ਨਾ ਮੇਰਾ ਭਰਾ।
ਨਹੀਂ, ਅਸੀਂ ਪਾਗਲ ਆ? ਅਸੀਂ ਉਰੇ ਖੜੇ ਭੌਂਕਦੇ ਆ।
ਚੱਲ ਤੂੰ ਕਰ ਲੈ ਗੱਲ, ਕਰ ਲੈ ਯਾਰ, ਉਹਨਾਂ
ਯਾਰ। ਇੱਕ ਮਿੰਟ, ਉਹ ਬਾਈ, ਤੇਰੇ ਨਾਲ ਤਾਂ ਯਾਰ ਕੋਈ ਰੋਲਾ ਹੀ ਨਹੀਂ ਸਾਡਾ ਯਾਰ।
ਦੱਸ ਹੁਣ ਤੈਨੂੰ ਸਮਝਾਤੀ ਸਾਰੀ ਗੱਲ ਤੈਨੂੰ ਸਾਨੇ।
ਕਰ ਲੈ ਗੱਲ।
2300 ਰੁਪਈਆ, 2700 ਰੁਪਈਆ ਸਲੀਪਰ ਦਾ ਕਿਤੇ ਆਲ ਇੰਡੀਆ 'ਚ ਨਹੀਂ ਰੇਟ ਹੈਗਾ ਯਾਰ, ਹੈ ਨਾ ਵੀ
ਭਾਜੀ ਪਤਾ ਕੀ ਚੱਕਰ ਆ, ਚੱਲ ਤੁਸੀਂ
12 12
ਯਾਰ? ਇਹਦਾ ਨੰਬਰ ਮੈਂਸ਼ਨ ਕਰਦੇ ਬੱਸ ਵਾਲੇ ਦਾ।
ਕਾਰਵਾਈ ਕਰੋ।
ਤੁਸੀਂ ਐ ਦੱਸੋ ਵੀਰੇ, ਅਸੀਂ ਮੇਰੀ ਗੱਲ ਸੁਣ।
ਮੈਨੂੰ ਕਾਹਲੇ
ਨਹੀਂ, ਫਿਰ ਤੁਸੀਂ ਪੁੱਛਿਆ ਕਿ ਵੀ ਕੀ ਗੱਲ ਹੋਈ ਆ, ਤੁਹਾਨੂੰ ਹੀ ਦੱਸ ਦੋ।
ਇੱਕ ਮਿੰਟ, ਆ ਚੱਲਦੀ ਪਈ ਨਾ ਤੇਰੀ ਵੀਡੀਓ?
ਪੁੱਛਿਆ ਹੀ ਆ, ਫਿਰ ਕੀ ਹੋ ਗਿਆ?
ਹੋਇਆ ਕੀ ਆ ਯਾਰ? ਸਾਰੀ ਰਾਤ ਜਿਹਦੀ ਬੰਦੇ ਦੁਖੀ ਹੋ ਕੇ ਨਿਕਲੀ ਆ ਸਾਰੀ ਰਾਤ ਯਾਰ,
ਥੱਲੇ ਕਰ ਇਹਨੂੰ। ਆ ਕੀ ਗੱਲ ਆ?
ਇੱਕ ਮਿੰਟ
ਕਾਹਦੇ ਵਾਸਤੇ ਖਿੱਚਦਾ?
ਤੂੰ ਗੱਲ ਪੁੱਛੀ ਉਹਨਾਂ ਦਾ ਬਾਲ, ਤੂੰ ਪੁੱਛੀ
ਯਾਰ,
ਤੂੰ ਪੁੱਛੀ
ਉਹਨਾਂ ਦਾ ਕੀ ਚੱਕਰ ਆ
ਲੜੋ ਨਾ ਤੁਸੀਂ, ਜਿਹੜੀ ਕਾਰਵਾਈ
ਤੁਸੀਂ
ਤੇਰਾ?
ਕਰੋ।
ਇਹਨਾਂ ਦੀ ਹਮਾਇਤ ਚ ਹੋ?
ਉਹ ਭਾਈ ਜੀ,
ਤੂੰ ਉਹਨਾਂ ਨਾਲ ਗੱਲ ਕਰ ਜਿਹੜੀ ਗੱਲ ਕਰਨੀ ਹੈ।
ਕਿਹਨਾਂ ਨਾਲ? ਤੁਹਾਨੂੰ ਦੱਸ ਰਿਹਾ ਮੈਂ ਗੱਲ ਵੀਰੇ।
ਜਿਹੜੀ ਕਾਰਵਾਈ ਕਰਾਉਣੀ ਆ ਨਾ,
ਦੱਸ ਰਿਹਾ ਤੈਨੂੰ।
ਦੱਸਦਾ ਤੈਨੂੰ ਮੈਂ ਕਿਹੜੀ ਗੱਲ ਹੁੰਦੀ ਆ।
ਜਿਹੜੀ ਕਾਰਵਾਈ ਕਰਾਉਣੀ ਆ ਨਾ, ਉਹ ਬੱਸ ਦਾ ਨੰਬਰ ਨੋਟ ਕਰ ਲਓ, ਚੌਂਕੀ ਦਰਖਾਸਤ ਦਿਓ, ਜੇ ਕਾਰਵਾਈ ਕਰਾਓ,
ਨਹੀਂ ਮੈਂ
ਗੱਲ ਯਾਰ ਸਾਡੇ ਨਾਲ
ਠੀਕ ਆ?
ਵੀਰੇ, ਸਾਡੀ ਸਾਰੀ ਰਾਤ ਵੀਰੇ ਖੱਜਲ ਖੁਆਰੀ ਹੋਈ ਹੈ।
ਲੜਨ ਦੀ ਲੋੜ ਨਹੀਂ ਹੈਗੀ ਕਿਸੇ ਦੀ ਇੱਥੇ।
ਵੱਡਾ ਤੂੰ ਕੀ ਗੱਲ ਆ ਦੱਸ।
ਵੀਰੇ, ਜੇ ਡਰਾਈਵਰ ਨੇ ਤੁਹਾਨੂੰ ਕੁਛ ਕਿਹਾ,
ਸਾਨੂੰ ਪੈਣ ਤੱਕ ਨਹੀਂ ਦਿੱਤਾ ਯਾਰ,
ਉਹ ਬਾਈ ਜੀ, ਤੁਸੀਂ ਲੜਨ ਆਏ ਹੋ?
5:30
ਤੁਸੀਂ
ਸਾਨੂੰ ਪੈਣ ਤੱਕ ਨਹੀਂ
ਵਜੇ
ਲੜਨ ਆਏ ਹੋ ਕਿ ਗੱਲ ਕਰਨ ਆਏ ਹੋ?
ਦਿੱਤਾ। ਸਾਰੀਆਂ ਸਵਾਰੀਆਂ ਖੜੀਆਂ ਨੇ, ਅਗਨਾਸੀ ਨਹੀਂ ਕਰਦੇ ਵੀਰੇ ਅਸੀਂ।
ਕਿਸੇ ਦਾ
ਡਰਾਈਵਰ ਦੀ ਕੋਈ ਗਲਤੀ ਨਹੀਂ ਹੈਗੀ।